ਜ਼ਿਲ੍ਹਾ ਪੁਲਿਸ ਰੂਪਨਗਰ ਤੇ ਪ੍ਰੈਸ ਕਲੱਬ Sri Anandpur Sahib ਵੱਲੋਂ ਦੌੜ ਨਸ਼ਿਆਂ ਵਿਰੁੱਧ ਕਰਵਾਈ ਗਈ। ਇਹ ਦੌੜ Sri Guru Tegh Bahadur Ji ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਕਰਵਾਈ ਗਈ। Harjot Singh Bains, ਕੈਬਨਿਟ ਮੰਤਰੀ, ਸਕੂਲ ਸਿੱਖਿਆ ਤੇ ਸੂਚਨਾ ਤੇ ਲੋਕ ਸੰਪਰਕ ਵਿਭਾਗ ਪੰਜਾਬ, Sri Anandpur Sahib ਪ੍ਰੈਸ ਕਲੱਬ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਸਾਂਝੇ ਤੌਰ ਤੇ ਦੌੜ ਨਸ਼ਾ ਵਿਰੁੱਧ ਪ੍ਰੋਗਰਾਮ ਤਹਿਤ ਭਾਗ ਲੈ ਰਹੇ ਸੈਂਕੜੇ ਨੌਜਵਾਨਾਂ, ਪ੍ਰਸ਼ਾਸਨ ਅਤੇ ਪੁਲਿਸ ਅਧਿਕਾਰੀਆਂ ਨੂੰ ਸੰਬੋਧਨ ਕਰਦੇ ਕਿਹਾ ਹੈ ਕਿ ਸਾਡੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿ ਕੇ ਖੇਡਾਂ ਵੱਲ ਆਉਣਾ ਚਾਹੀਦਾ ਹੈ। ਇਸ ਮੌਕੇ ਤੇ ਉਹਨਾਂ ਦਾ ਕਹਿਣਾ ਹੈ ਕਿ ਖਾਲਸੇ ਦੀ ਜਨਮ ਭੂਮੀ Sri Anandpur Sahib ਦੀ ਪਵਿੱਤਰ ਉਹ ਧਰਤੀ ਹੈ ਜਿੱਥੋਂ ਨਸ਼ਿਆਂ ਦੇ ਖਿਲਾਫ ਜਾਗਰੂਕਤਾ ਮੁਹਿੰਮ ਚਲਾਈ ਜਾ ਰਹੀ ਹੈ। Sri Anandpur Sahib ਦੀ ਧਰਤੀ ਤੋਂ ਹਮੇਸ਼ਾ ਹੀ ਜ਼ੁਲਮ ਦੇ ਖਿਲਾਫ ਆਵਾਜ਼ ਉਠਾਈ ਗਈ ਹੈ।
ਖਾਲਸੇ ਦੀ ਜਨਮ ਭੂਮੀ Sri Anandpur Sahib ਵਿਖੇ ਅੱਜ ਪ੍ਰੈਸ ਕਲੱਬ Sri Anandpur Sahib ਅਤੇ ਜ਼ਿਲ੍ਹਾ ਪ੍ਰਸ਼ਾਸਨ, ਜ਼ਿਲ੍ਹਾ ਪੁਲਿਸ ਵੱਲੋਂ ਰਨ ਅਗੇਂਸਟ ਡਰੱਗ, ਦੌੜ ਨਸ਼ਿਆਂ ਦੇ ਵਿਰੁੱਧ ਜਿਹੜੀ ਹੈ, ਅ, ਜੋ ਮੁਹਿੰਮ ਪੰਜਾਬ ਸਰਕਾਰ ਵੱਲੋਂ ਵਿੱਢੀ ਗਈ ਹੈ, ਜੋ ਯੁੱਧ ਜਿਹੜਾ ਹੈ ਜਿਸ ਦਾ ਆਗਾਜ਼ ਕੀਤਾ ਗਿਆ ਨਸ਼ਿਆਂ ਦੇ ਖਿਲਾਫ, ਉਸ ਦਾ ਇੱਕ ਹਿੱਸਾ ਦੇ ਵਿੱਚ ਇਹ ਰੱਖੀ ਗਈ ਹੈ ਤੇ ਪੂਰੇ ਪੰਜਾਬ ਚੋਂ ਸੈਂਕੜੇ ਰਾਜ ਇੱਥੇ ਜਿਹੜੇ ਦੌੜਾਕ ਆਏ ਨੇ ਅਮ, ਅ, ਇੱਕ ਸੰਦੇਸ਼ ਲੈ ਕੇ ਨਸ਼ਿਆਂ ਦੇ ਖਿਲਾਫ। ਤੇ ਮੈਨੂੰ ਲੱਗਦਾ ਹੈ ਇੰਨੀ ਪਾਵਨ ਪਵਿੱਤਰ ਧਰਤੀ ਹੈ, ਇੱਥੋਂ ਹਮੇਸ਼ਾ ਜ਼ੁਲਮ ਦੇ ਖਿਲਾਫ ਜਿਹੜੀ ਹੈ ਉਹ ਆਵਾਜ਼ ਉੱਠੀ ਹੈ ਤੇ ਇਸ ਧਰਤੀ ਤੋਂ ਅਹ, ਇਹ ਜਿਹੜਾ ਸ਼ੁਭ ਸੰਦੇਸ਼ ਹੈ ਇਹ ਪੂਰੇ ਪੰਜਾਬ ਤੇ ਪੂਰੀ ਦੁਨੀਆ 'ਚ ਫੈਲੂਗਾ ਤੇ ਪੰਜਾਬ ਜਿਹੜਾ ਹੈ ਉਹ ਜਲਦ ਨਸ਼ਾ ਮੁਕਤ ਬਣੇਗਾ।
ਅ, ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਸਾਢੇ ਤਿੰਨ ਸੌ ਸਾਲ ਹੋਏ ਨੇ, ਉਹਨੂੰ ਸਨਮੁਖ ਰੱਖਦਿਆਂ ਹੋਇਆ ਪ੍ਰੈਸ ਕਲੱਬ ਅਨੰਦਪੁਰ ਸਾਹਿਬ ਵੱਲੋਂ ਅਤੇ ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਵੱਲੋਂ ਇਹ ਦੌੜ ਨਸ਼ਿਆਂ ਵਿਰੁੱਧ ਜਿਹੜੀ ਕਰਾਈ ਜਾ ਰਹੀ ਹੈਗੀ ਹੈ ਔਰ ਇਸ ਦੇ ਨਾਲ ਜਿਹੜਾ ਪੰਜਾਬ ਸਰਕਾਰ ਵੱਲੋਂ ਚਲਾਇਆ ਗਿਆ ਯੁੱਧ ਨਸ਼ਿਆਂ ਵਿਰੁੱਧ, ਉਹਨੂੰ ਕਾਫੀ ਬੜਾ ਹੁੰਗਾਰਾ ਮਿਲਿਆ ਹੈਗਾ। ਔਰ ਅੱਜ ਆਪਾਂ ਦੇਖਿਆ ਹੈਗਾ ਇੱਥੇ ਕਾਫੀ ਵੱਧ ਚੜ੍ਹ ਕੇ ਬੱਚਿਆਂ ਨੇ, ਬਜ਼ੁਰਗਾਂ ਨੇ, ਸਾਰਿਆਂ ਨੇ ਪਾਰਟਿਸਿਪੇਟ ਕੀਤਾ ਹੈਗਾ ਔਰ ਇੱਕ ਮੈਸੇਜ ਜਿਹੜਾ ਲਾਊਡ ਐਂਡ ਕਲੀਅਰ ਲੋਕਾਂ ਨੂੰ ਦਿੱਤਾ ਹੈਗਾ, ਪਬਲਿਕ ਨੂੰ ਦਿੱਤਾ ਹੈਗਾ ਕਿ ਜਿਹੜੀ ਨਸ਼ਿਆਂ ਦੇ ਵਿਰੁੱਧ ਹੈਗੀ ਹੈ, ਆਪਣੇ ਅੰਦਰ ਇੱਕ ਲਹਿਰ ਜਿਹੜੀ ਜਗਾਣੀ ਹੈ ਔਰ ਆਪਣੇ ਆਪ ਨੂੰ ਨਸ਼ੇ ਤੋਂ ਦੂਰ ਰੱਖਣਾ ਹੈਗਾ ਔਰ ਜਿਹੜੇ ਬੰਦੇ ਨਸ਼ਿਆਂ 'ਚ ਲੱਗ ਗਏ ਨੇ ਉਹਨਾਂ ਨੂੰ ਨਸ਼ਿਆਂ ਤੋਂ ਛੁਡਾ ਕਰਕੇ ਆਪਾਂ ਵਾਪਸ ਮੇਨ ਸਟ੍ਰੀਮ ਵਿੱਚ ਲਿਆਉਣਾ ਹੈਗਾ।
ਅੱਜ ਆਪਣੇ ਇਸ ਉਪਰਾਲੇ ਵਿੱਚ ਮੈਂ ਦੱਸਣਾ ਚਾਹੂੰਗਾ, ਕਰੀਬ ਦਸ ਦੇ ਕਰੀਬ ਇਹੋ ਜਿਹੇ ਐਡਿਕਟਸ ਵੀ ਸੀਗੇ ਜਿਹੜੇ ਪਹਿਲਾਂ ਨਸ਼ਾ ਕਰਦੇ ਸੀਗੇ ਔਰ ਉਹਨਾਂ ਨੇ ਸਰਕਾਰ ਵੱਲੋਂ ਚਲਾਈ ਹੋਈ ਮੁਹਿੰਮ ਦੇ ਤਹਿਤ ਨਸ਼ਾ ਛੁਡਾਊ ਕੇਂਦਰ ਵਿੱਚ ਭਰਤੀ ਹੋ ਕੇ ਆਪਣੇ ਆਪ ਨੂੰ ਨਸ਼ੇ ਤੋਂ ਦੂਰ ਕੀਤਾ ਹੈਗਾ ਔਰ ਨਾਲ ਪਾਰਟਿਸਿਪੇਟ ਕਰਕੇ ਦੌੜਾਂ ਵਿੱਚ ਇਹ ਸ਼ੋਅ ਕੀਤਾ ਹੈਗਾ ਕਿ ਜਿਹੜਾ ਵੀ ਬੰਦਾ ਚਾਹੇ, ਜਦੋਂ ਅੰਦਰੋਂ ਚਾਹੁੰਦਾ ਹੈਗਾ ਤਾਂ ਉਹ ਨਸ਼ਿਆਂ ਤੋਂ ਬਾਹਰ ਨਿਕਲ ਸਕਦਾ ਹੈ, ਦਲਦਲ ਤੋਂ ਬਾਹਰ ਨਿਕਲ ਸਕਦਾ ਹੈਗਾ। ਆਪਾਂ ਇੱਕ ਖੁਸ਼ਹਾਲ ਪੰਜਾਬ ਦੀ ਜਿਹੜੀ ਸਿਰਜਣਾ ਕਰਨੀ ਹੈ, ਉਹਦੇ ਵਾਸਤੇ ਇਹੋ ਜਿਹੇ ਉਪਰਾਲੇ ਬਹੁਤ ਜ਼ਰੂਰੀ ਹੈਗੇ ਨੇ। ਮੈਂ ਪ੍ਰੈਸ ਕਲੱਬ ਅਨੰਦਪੁਰ ਸਾਹਿਬ ਨੂੰ ਬਹੁਤ-ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਇਹੋ ਜਿਹਾ ਉਪਰਾਲਾ ਕੀਤਾ ਔਰ ਲੋਕਾਂ ਨੂੰ ਜੋੜ ਕੇ ਇੱਕ ਥਾਂ ਤੇ ਇਕੱਠਾ ਕੀਤਾ। ਮੈਂ ਇਹੋ ਜਿਹੇ ਉਪਰਾਲੇ ਹੋਰ ਵੀ ਹੋਣ, ਇਹਦੇ ਵਾਸਤੇ ਜਿਹੜੀ ਸਮਾਜ ਸੇਵੀ ਸੰਸਥਾਵਾਂ ਹੈਗੀਆਂ ਨੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਹੈਗਾ ਕਿ ਉਹ ਸਾਨੂੰ ਜ਼ਰੂਰ ਸ਼ਾਮਲ ਕਰਨ ਔਰ ਸਾਨੂੰ ਸੰਦੇਸ਼ ਦੇਣ, ਤਾਂ ਜੋ ਆਪਾਂ ਪਾਰਟਿਸਿਪੇਟ ਕਰਕੇ ਜਿਹੜਾ ਇੱਕ ਮੈਸੇਜ ਹੈਗਾ ਉਹ ਲੋਕਾਂ ਤੱਕ ਪਹੁੰਚਾ ਸਕੀਏ।
Sri Anandpur Sahib ਪ੍ਰੈਸ ਕਲੱਬ ਵੱਲੋਂ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਨਾਲ ਮਿਲ ਕੇ ਜੋ ਪੰਜ ਕਿਲੋਮੀਟਰ ਦੀ ਦੌੜ ਕਰਾਈ ਗਈ, ਅਸਲ ਦੇ ਵਿੱਚ ਇਹ ਜਵਾਨੀ ਨੂੰ ਮੁੜ ਕੇ ਲੀਹ ਤੇ ਲਿਆਉਣ ਲਈ ਇੱਕ ਉਪਰਾਲਾ ਹੈ, ਜਿਹੜਾ ਸ਼ਲਾਘਾਯੋਗ ਹੈ, ਕਿਉਂਕਿ ਅੱਜ ਦੀ ਜਵਾਨੀ ਸਾਡੀ ਜਿਹੜੀ ਮੈਦਾਨ ਤੋਂ ਦੂਰ ਹੋ ਰਹੀ ਹੈ, ਕੁਦਰਤ ਤੋਂ ਦੂਰ ਹੋ ਰਹੀ ਹੈ, ਇਸ ਕਾਇਨਾਤ ਤੋਂ ਦੂਰ ਹੋ ਰਹੀ ਹੈ, ਆਪਣੇ ਰਸਤਿਆਂ ਤੋਂ ਦੂਰ ਹੋ ਰਹੀ ਹੈ, ਜਿਹਦਾ ਨਤੀਜਾ ਉਹ ਡਿਪਰੈਸ਼ਨ 'ਚ ਜਾ ਰਹੀ ਹੈ, ਉਹ ਮੁਸ਼ਕਲਾਂ ਦੇ ਦੌਰ 'ਚ ਜਾ ਰਹੀ ਹੈ ਤੇ ਨਸ਼ਿਆਂ ਤੱਕ ਦੀ ਦਲਦਲ 'ਚ ਫਸ ਰਹੀ ਹੈ। ਉਹ 'ਚੋਂ ਕੱਢਣ ਦੇ ਲਈ ਇਹ ਪਹਿਲ ਕਦਮੀ ਹੈ। ਇਸ ਨੂੰ ਅਸੀਂ ਇੱਕ ਅ, ਸਵਾਗਤਯੋਗ ਕਦਮ ਵੀ ਕਹਿ ਸਕਦੇ ਹਾਂ ਤੇ ਅਜਿਹੇ ਉਪਰਾਲੇ ਲਗਾਤਾਰ ਸਾਰੀ ਸੰਸਥਾ ਵੱਲੋਂ ਹੋਣੇ ਚਾਹੀਦੇ ਨੇ। ਜਿਹੜੇ ਇਹ ਕਹਿੰਦੇ ਨੇ ਕਿ ਦੇਖੋ ਜੀ, ਇਹ ਨੌਜਵਾਨ ਉੱਠਦੇ ਨਹੀਂ, ਬੱਚੇ ਉੱਠਦੇ ਨਹੀਂ, ਅੱਜ ਉਹਦੀ ਉਦਾਹਰਨ ਸੀ ਕਿ ਸਵੇਰੇ ਸਾਢੇ ਚਾਰ ਵਜੇ ਇਹ ਮੈਦਾਨ 'ਚ ਆਉਣ ਲੱਗ ਪਏ ਸੀ ਬੱਚੇ। ਸੋ ਇਸ ਲਈ ਸੰਸਥਾਵਾਂ ਵੱਲੋਂ ਹੰਭਲੇ ਦੀ ਲੋੜ ਹੈ, ਜਵਾਨੀ ਤਿਆਰ ਹੈ ਸੰਭਲਣ ਲਈ। ਬਹੁਤ ਸ਼ੁਕਰੀਆ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।